Robert kiyosaki ਦੱਸਦੇ ਹਨ ਕਿ ਜਦੋਂ ਉਹ ਪੰਜ ਸਾਲ ਦੇ ਸੀ ਤਾਂ ਉਹਨਾਂ ਦੇ ਕੰਨ ਵਿੱਚ ਇਨਫੈਕਸ਼ਨ ਹੋ ਗਿਆ ਸੀ। ਉਹਨਾਂ ਦੀ ਹਾਲਤ ਇੰਨੀ ਖਰਾਬ ਹੋਈ ਕਿ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਨਾ ਪਿਆ। ਦੂਜੇ ਪਾਸੇ ਉਹਨਾਂ ਦੇ ਘਰ ਦੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਖਰਾਬ ਚੱਲ ਰਹੀ ਸੀ। ਇੰਨਾ ਸਭ ਕੁਝ ਹੋ ਹੀ ਰਿਹਾ ਸੀ ਕਿ ਇਹਨਾਂ ਦੇ ਛੋਟੇ ਭਰਾ ਨੂੰ ਪੌੜੀਆਂ ਤੋਂ ਡਿੱਗਣ ਕਰਕੇ ਸੱਟ ਲੱਗ ਗਈ। ਇੱਕ ਤਾਂ ਘਰ ਦੀ ਮਾੜੀ ਹਾਲਤ, ਦੂਜਾ ਇਲਾਜ ਤੇ ਪੈਸਿਆਂ ਦਾ ਬੋਝ, ਬੰਦਾ ਕਰੇ ਤਾਂ ਕੀ ਕਰੇ। ਅਜੇ ਇਹ ਸਭ ਖਰਚੇ ਚੱਲ ਹੀ ਰਹੇ ਸਨ ਕਿ ਰੋਬਰਟ ਦੀ ਛੋਟੀ ਭੈਣ ਨੂੰ ਸਕਿਨ ਇਨਫੈਕਸ਼ਨ ਹੋ ਗਿਆ। ਉਸ ਸਮੇਂ ਰੋਬਰਟ ਦੇ ਪਿਤਾ ਡਿਗਰੀ ਕਰ ਚੁੱਕੇ ਸਨ ਅਤੇ ਉਹਨਾਂ ਦਾ ਸੁਪਨਾ ਸੀ ਕਿ ਉਹ ਅੱਗੇ ਜਾ ਕੇ ਪ੍ਰੋਫੈਸਰ ਬਣਨ, ਪਰ ਸਿਰ ਉੱਤੇ ਪਰਿਵਾਰ ਦੇ ਛੇ ਮੈਂਬਰਾਂ ਦੀ ਜ਼ਿੰਮੇਵਾਰੀ ਹੋਣ ਕਰਕੇ ਉਹਨਾਂ ਨੇ ਬਿਨਾਂ ਕਿਸੇ ਦੇਰੀ ਦੇ ਸਕੂਲ ਵਿੱਚ ਅਸਿਸਟੈਂਟ ਦੀ ਜੌਬ ਲੈ ਲਈ ਅਤੇ ਆਪਣੇ ਪਰਿਵਾਰ ਦਾ ਖਰਚਾ ਚਲਾਉਣ ਲੱਗੇ। ਹੌਲੀ-ਹੌਲੀ ਟਾਈਮ ਨਿਕਲਦਾ ਗਿਆ। ਉਹਨਾਂ ਨੇ ਆਪਣੀ ਪੜ੍ਹਾਈ ਕੰਟੀਨਿਊ ਰੱਖੀ ਅਤੇ ਡਾਕਟਰੇਟ ਵੀ ਕਰ ਲਈ, ਪਰ ਜ਼ਿੰਮੇਵਾਰੀਆਂ ਹੋਣ ਕਰਕੇ ਉਹਨਾਂ ਨੇ ਆਪਣਾ ਪ੍ਰੋਫੈਸਰ ਬਣਨ ਦਾ ਸੁਪਨਾ ਛੱਡ ਦਿੱਤਾ ਅਤੇ ਅੱਗੇ ਜਾ ਕੇ ਉਹ ਐਡਮਿਨਿਸਟ੍ਰੇਟਿਵ ਸਿਸਟਮ ਵਿੱਚ ਗਏ। ਇਸ ਤੋਂ ਬਾਅਦ ਉਹ ਲੈਫਟੀਨੈਂਟ ਗਵਰਨਰ ਵੀ ਬਣੇ। ਉਹਨਾਂ ਨੇ ਪੰਜਾਹ ਦੀ ਉਮਰ ਤੱਕ ਕੰਮ ਕੀਤਾ। ਫਿਰ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਜਿਸ ਕਰਕੇ ਉਹਨਾਂ ਨੂੰ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪਿਆ ਅਤੇ ਉਸੇ ਸਾਲ ਹੀ ਰੋਬਰਟ ਦੀ ਮੰਮੀ ਦੀ ਮੌਤ ਹੋ ਗਈ। ਰੋਬਰਟ ਦੇ ਪਿਤਾ ਤੇ ਇੱਕ ਵਾਰ ਫਿਰ ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ। ਇਸ ਵਾਰ ਉਹਨਾਂ ਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਕਿ ਕਿਉਂ ਨਾ ਕੋਈ ਬਿਜ਼ਨਸ ਸ਼ੁਰੂ ਕੀਤਾ ਜਾਵੇ। ਇਸ ਲਈ ਉਹਨਾਂ ਨੇ ਆਪਣੀ ਸਾਰੀ ਸੇਵਿੰਗਸ ਬੈਂਕ ਵਿੱਚੋਂ ਕੱਢ ਕੇ ਇੱਕ ਆਈਸਕ੍ਰੀਮ ਕੰਪਨੀ ਦੀ ਫਰੈਂਚਾਈਜ਼ੀ ਖੋਲ੍ਹਣ ਵਿੱਚ ਲਗਾ ਦਿੱਤੀ, ਪਰ ਬਿਜ਼ਨਸ ਐਕਸਪੀਰੀਅੰਸ ਅਤੇ ਫਾਈਨੈਂਸ਼ੀਅਲ ਨੌਲੇਜ ਨਾ ਹੋਣ ਕਰਕੇ ਇਹ ਬਿਜ਼ਨਸ ਵੀ ਡੁੱਬ ਗਿਆ। ਲਾਸਟ ਵਿੱਚ ਉਹਨਾਂ ਕੋਲ ਇੰਨੇ ਪੈਸੇ ਵੀ ਨਹੀਂ ਬਚੇ ਸਨ ਕਿ ਉਹ ਆਪਣਾ ਇਲਾਜ ਕਰਾ ਸਕਣ। ਇਸ ਲਈ ਬਹੱਤਰ ਦੀ ਉਮਰ ਵਿੱਚ ਕੈਂਸਰ ਦਾ ਕਰਕੇ ਉਹਨਾਂ ਨੂੰ ਇਹ ਦੁਨੀਆ ਛੱਡਣੀ ਪਈ। ਮਰਨ ਸਮੇਂ ਉਹਨਾਂ ਨੂੰ ਇੱਕ ਹੀ ਗੱਲ ਦਾ ਦੁੱਖ ਸੀ ਕਿ ਉਹ ਆਪਣੇ ਬੱਚਿਆਂ ਲਈ ਕੁਝ ਨਹੀਂ ਕਰ ਸਕੇ। ਰੋਬਰਟ ਦੀ ਦੇਖਭਾਲ ਉਹਨਾਂ ਦੇ ਦੋਸਤ ਦੇ ਪਿਤਾ ਨੇ ਕੀਤੀ, ਜਿਸ ਨੂੰ ਉਹਨਾਂ ਨੇ ਬੁੱਕ ਵਿੱਚ ਰਿਚ ਡੈਡ ਕਿਹਾ ਹੈ। ਉਹ ਉਹਨਾਂ ਨੂੰ ਆਪਣੇ ਰੀਅਲ ਡੈਡ ਵਾਂਗ ਹੀ ਪ੍ਰੇਮ ਕਰਦੇ ਸਨ। ਇੱਕ ਵਾਰ ਉਹਨਾਂ ਨੇ ਆਪਣੇ ਰਿਚ ਡੈਡ ਨੂੰ ਪੁੱਛਿਆ ਕਿ ਸਾਰੀ ਜ਼ਿੰਦਗੀ ਕਮਾਈ ਕਰਨ ਤੋਂ ਬਾਅਦ ਵੀ ਉਸ ਦੇ ਪਾਪਾ ਗਰੀਬੀ ਵਿੱਚ ਮਰੇ, ਉਹੀ ਦੂਜੇ ਪਾਸੇ ਤੁਸੀਂ ਯਾਨੀ ਰਿਚ ਡੈਡ ਹੋ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਕਦੇ ਫਾਈਨੈਂਸ਼ੀਅਲ ਕ੍ਰਾਈਸਿਸ ਹੀ ਨਹੀਂ ਦੇਖਿਆ। ਰਿਚ ਡੈਡ ਨੇ ਕਿਹਾ ਕਿ ਇਸ ਦਾ ਰੀਜ਼ਨ ਹੈ ਫਾਈਨੈਂਸ਼ੀਅਲ ਇੰਟੈਲੀਜੈਂਸ, ਜੋ financial I Q ਤੇ ਜਾ ਕੇ ਖਤਮ ਹੁੰਦੀ ਹੈ। ਫਾਈਨੈਂਸ਼ੀਅਲ ਇੰਟੈਲੀਜੈਂਸ ਤੁਹਾਡੀ ਜ਼ਿੰਦਗੀ ਦਾ ਉਹ ਪਾਰਟ ਹੈ ਜਿੱਥੇ ਤੁਸੀਂ ਪੈਸੇ ਬਣਾਉਣਾ ਸਿੱਖਦੇ ਹੋ, ਪਰ financial I Q ਇਸ ਤੋਂ ਅੱਗੇ ਦਾ ਸਟੈਪ ਹੈ ਜਿੱਥੇ ਤੁਸੀਂ ਪੈਸੇ ਨੂੰ ਵਧਾਉਣਾ ਸਿੱਖਦੇ ਹੋ। ਇਸ ਦੁਨੀਆ ਵਿੱਚ ਲਗਭਗ ਹਰ ਬੰਦੇ ਨੂੰ ਪੈਸੇ ਕਮਾਉਣਾ ਆਉਂਦਾ ਹੈ, ਪਰ ਜਦੋਂ ਪੈਸੇ ਵਧਾਉਣ ਦੀ ਗੱਲ ਆਉਂਦੀ ਹੈ ਤਾਂ ਬਹੁਤ ਘੱਟ ਲੋਕ ਬਚਦੇ ਹਨ ਜਿਨ੍ਹਾਂ ਵਿੱਚ ਇਹ ਕਲਾ ਮੌਜੂਦ ਹੁੰਦੀ ਹੈ। ਇਸ ਵਿੱਚ ਦੁਨੀਆ ਦੇ ਵੱਡੇ ਵੱਡੇ ਇਨਵੈਸਟਰਸ ਅਤੇ ਬਿਜ਼ਨਸਮੈਨ ਦੇ ਨਾਮ ਆਉਂਦੇ ਨੇ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠਾ ਵਿਅਕਤੀ ਜੇਕਰ ਅਮੀਰ ਹੋਣਾ ਚਾਹੁੰਦਾ ਹੈ ਤਾਂ ਉਸ ਵਿੱਚ financial I Q ਹੋਣਾ ਬਹੁਤ ਜ਼ਰੂਰੀ ਹੈ। ਇਹ ਇੱਕ ਤਰ੍ਹਾਂ ਦੀ ਸਕਿੱਲ ਹੈ ਜਿਸ ਨੂੰ ਤੁਸੀਂ ਸਮੇਂ ਦੇ ਨਾਲ ਸਿੱਖ ਸਕਦੇ ਹੋ। ਇਸ ਵਾਸਤੇ ਤੁਹਾਨੂੰ ਆਹ ਪੰਜ ਸਟੈਪਸ ਅਪਣਾਉਣੇ ਚਾਹੀਦੇ ਹਨ। Step number one, protecting your money. ਜੇ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਤੁਹਾਡੇ ਪੈਸਿਆਂ ਨੂੰ ਪ੍ਰੋਟੈਕਟ ਕਰਨਾ ਆਉਣਾ ਚਾਹੀਦਾ ਹੈ, ਕਿਉਂਕਿ ਮਾਰਕੀਟ ਵਿੱਚ ਹਰ ਕੋਈ ਤੁਹਾਡੇ ਪੈਸੇ ਦੇ ਪਿੱਛੇ ਪਿਆ ਹੋਇਆ ਹੈ। ਹਰ ਕੋਈ ਤੁਹਾਡੀ ਜੇਬ ਵਿੱਚੋਂ ਪੈਸੇ ਕੱਢਣਾ ਚਾਹੁੰਦਾ ਹੈ, ਫਿਰ ਭਾਵੇਂ ਉਹ ਵੱਡੀਆਂ ਵੱਡੀਆਂ ਕੰਪਨੀਆਂ ਹੋਣ ਜੋ ਆਪਣੇ ਪ੍ਰੋਡਕਟ ਅਤੇ ਸਰਵਿਸ ਵੇਚ ਕੇ ਤੁਹਾਡੇ ਕੋਲੋਂ ਪੈਸੇ ਮੰਗਦੇ ਹਨ, ਜਾਂ ਫਿਰ ਬੈਂਕਸ ਅਤੇ ਗਵਰਨਮੈਂਟ ਵਰਗੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਜੋ ਟੈਕਸ ਅਤੇ ਇੰਟਰਸਟ ਦੇ ਨਾਂ ਤੇ ਤੁਹਾਡੀ ਜੇਬ ਖਾਲੀ ਕਰਦੀਆਂ ਹਨ। ਤੁਸੀਂ ਬਸ ਇਹਨਾਂ ਤੋਂ ਆਪਣੇ ਪੈਸਿਆਂ ਨੂੰ ਪ੍ਰੋਟੈਕਟ ਕਰਨਾ ਹੈ। ਇਸ ਨੂੰ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ।
ਮੰਨ ਲਓ ਤਿੰਨ ਦੋਸਤ ਹਨ, ਬਿੱਟੂ, ਪਵਨ ਅਤੇ ਹਰਮਨ। ਤਿੰਨਾਂ ਦੀ ਲਾਈਫ ਲਗਭਗ ਸੇਮ ਹੈ, ਇਥੋਂ ਤੱਕ ਕਿ ਤਿੰਨੇ ਇੱਕ ਕਰੋੜ ਹਰ ਸਾਲ ਕਮਾਉਂਦੇ ਨੇ, ਪਰ ਤਿੰਨਾਂ ਦਾ ਫਾਈਨੈਂਸ਼ੀਅਲ ਆਈਕਿਊ ਅਲੱਗ-ਅਲੱਗ ਹੈ। ਬਿੱਟੂ ਦਾ ਪੰਜਾਹ ਪਰਸੈਂਟ ਪੈਸਾ ਟੈਕਸ ਵਿੱਚ ਚਲਾ ਜਾਂਦਾ ਹੈ ਅਤੇ ਉਸ ਕੋਲ ਪੰਜਾਹ ਲੱਖ ਰੁਪਏ ਬਚਦੇ ਨੇ। ਪਵਨ ਦਾ ਤੀਹ ਪਰਸੈਂਟ ਪੈਸਾ ਟੈਕਸ ਵਿੱਚ ਚਲਾ ਜਾਂਦਾ ਹੈ, ਜਿਸ ਕਰਕੇ ਉਸ ਕੋਲ ਸੱਤਰ ਲੱਖ ਰੁਪਏ ਬਚਦੇ ਨੇ। ਪਰ ਹਰਮਨ ਦੀ ਗੱਲ ਕੀਤੀ ਜਾਵੇ ਤਾਂ ਉਹ ਇੱਕ ਕਰੋੜ ਕਮਾਉਂਦਾ ਹੈ ਅਤੇ ਇੱਕ ਕਰੋੜ ਹੀ ਸੇਵ ਕਰ ਲੈਂਦਾ ਹੈ। ਕੁਝ ਲੋਕ ਕਹਿਣਗੇ ਕਿ ਇਹ ਕਿਸ ਤਰ੍ਹਾਂ ਪੋਸੀਬਲ ਹੈ? ਹਾਂਜੀ, ਇਹ ਫਾਈਨੈਂਸ਼ੀਅਲ ਆਈਕਿਊ ਨਾਲ ਪੋਸੀਬਲ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਟੈਕਸ ਦੀ ਚੋਰੀ ਹੈ, ਇਲੀਗਲ ਹੈ। ਜੀ ਨਹੀਂ, ਇਹ ਲੀਗਲੀ ਪੋਸੀਬਲ ਹੈ। ਇਸੇ ਕਰਕੇ ਤਾਂ ਦੁਨੀਆ ਦੇ ਸਾਰੇ ਲੋਕ ਦਿਨ ਬ ਦਿਨ ਸੁਪਰ ਰਿਚ ਹੋਈ ਜਾ ਰਹੇ ਹਨ। ਇੰਡੀਆ ਦਾ ਹੀ ਐਗਜ਼ਾਮਪਲ ਲੈ ਲਓ, ਜਿੰਨਾ ਟੈਕਸ ਇੱਕ ਬਾਲੀਵੁੱਡ ਸੈਲੀਬ੍ਰਿਟੀ ਭਰਦਾ ਹੈ, ਅੰਬਾਨੀ ਉਸ ਦਾ ਅੱਧਾ ਵੀ ਨਹੀਂ ਦਿੰਦਾ, ਜਦਕਿ ਅੰਬਾਨੀ ਦੀ ਇਨਕਮ ਇਹਨਾਂ ਸਾਰੇ ਸੈਲੀਬ੍ਰਿਟੀਜ਼ ਤੋਂ ਜ਼ਿਆਦਾ ਹੈ। ਸਾਰੇ ਅਮੀਰ ਇਨਵੈਸਟਰਸ ਅਤੇ ਬਿਜ਼ਨਸਮੈਨ ਇਸੇ ਤਰ੍ਹਾਂ ਪੈਸੇ ਸੇਵ ਕਰਦੇ ਹਨ। ਦੂਜੇ ਪਾਸੇ ਆਮ ਆਦਮੀ ਹਰ ਛੋਟੀ ਤੋਂ ਛੋਟੀ ਚੀਜ਼ ਤੇ ਟੈਕਸ ਭਰਦਾ ਹੈ। ਉਸ ਤੋਂ ਬਾਅਦ ਈ ਐਮ I, loan ਵਰਗੇ ਚੱਕਰਾਂ ਵਿੱਚ ਪੈ ਕੇ ਸਾਰੀ ਇਨਕਮ ਗਵਾ ਦਿੰਦਾ ਹੈ। ਵੀਰੋ, ਤੁਸੀਂ ਕਹੋਗੇ ਕਿ ਜੇ ਕੋਈ ਟੈਕਸ ਹੀ ਨਹੀਂ ਦੇਵੇਗਾ ਤਾਂ ਇਕਨੋਮੀ ਕਿੱਦਾਂ ਰਨ ਕਰੇਗੀ? ਤਾਂ ਦੱਸ ਦਈਏ ਕਿ ਇਹ ਸਿਰਫ ਇੱਕ ਐਗਜ਼ਾਮਪਲ ਹੈ। ਰੋਬਰਟ ਨੇ ਟੈਕਸ ਦੇ ਖਿਲਾਫ ਹੋਣ ਦੀ ਨਹੀਂ, ਸਗੋਂ ਟੈਕਸ ਦੇ ਬਰਡਨ ਨੂੰ ਘੱਟ ਕਰਨ ਦੀ ਗੱਲ ਕੀਤੀ ਹੈ, ਜਿਸ ਨਾਲ ਤੁਸੀਂ ਆਪਣੇ ਪੈਸੇ ਨੂੰ ਗਰੋ ਕਰ ਸਕਦੇ ਹੋ। Step two, improving your financial information. ਅੱਜ ਦੇ ਇਸ ਫਾਸਟ ਪੇਸਡ ਵਰਲਡ ਵਿੱਚ ਫਾਈਨੈਂਸ਼ੀਅਲ ਇਨਫੋਰਮੇਸ਼ਨ ਹੋਣਾ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਪਹਿਲੇ ਦੀ ਦੁਨੀਆ ਵਿੱਚ ਲੈਂਡ, ਡਾਇਮੰਡ, ਗੋਲਡ ਵਗੈਰਾ ਹੋਣਾ। ਅੱਜ ਜੇ ਤੁਹਾਡੇ ਕੋਲ ਸਹੀ ਅਤੇ ਵੈਲਿਊਬਲ ਇਨਫੋਰਮੇਸ਼ਨ ਹੈ ਤਾਂ ਤੁਸੀਂ ਘਰ ਬੈਠੇ ਹੀ ਅਮੀਰ ਬਣ ਸਕਦੇ ਹੋ, ਜਿਸ ਦਾ ਸਭ ਤੋਂ ਵਧੀਆ ਐਗਜ਼ਾਮਪਲ ਸਟਾਰਟਅਪ ਕਲਚਰ ਹੈ। ਇੱਕ ਬਿਜ਼ਨਸਮੈਨ ਲਈ ਜ਼ਰੂਰੀ ਹੈ ਸਮੇਂ ਦੇ ਨਾਲ ਚੱਲ ਕੇ ਉਹ ਆਪਣੀ ਇਨਫੋਰਮੇਸ਼ਨ ਨੂੰ ਅਪਡੇਟ ਕਰਦਾ ਰਹੇ, ਕਿਉਂਕਿ ਮਿਸਲੀਡਿੰਗ ਅਤੇ ਆਊਟਡੇਟਡ ਇਨਫੋਰਮੇਸ਼ਨ ਤੁਹਾਨੂੰ ਗਰੀਬੀ ਵੱਲ ਲੈ ਜਾਂਦੀ ਹੈ। ਇਸੇ ਲਈ ਕਹਿੰਦੇ ਨੇ, "Poor people live with outdated information, while rich people live with updated information." ਇਹ ਫਾਈਨੈਂਸ਼ੀਅਲ ਇਨਫੋਰਮੇਸ਼ਨ ਦੀ ਕਮੀ ਹੀ ਤਾਂ ਹੈ ਕਿ ਲੋਕ ਅੱਜ ਵੀ ਕਰੀਅਰ ਅਤੇ ਇਨਵੈਸਟਮੈਂਟ ਦੇ ਹਜ਼ਾਰਾਂ ਸਾਲ ਪੁਰਾਣੇ ਤਰੀਕੇ ਅਪਣਾਉਂਦੇ ਹਨ। ਹੁਣ ਵੀ ਲੋਕਾਂ ਨੂੰ ਜੇ ਜੌਬ ਚਾਹੀਦੀ ਹੈ ਤਾਂ ਪਹਿਲਾਂ ਉਸ ਵਾਸਤੇ ਡਿਗਰੀ ਕਰਨ ਲੱਗ ਜਾਂਦੇ ਹਨ ਅਤੇ ਉਸ ਵਿੱਚ ਲੱਖਾਂ ਰੁਪਏ ਇਨਵੈਸਟ ਕਰਦੇ ਨੇ। ਪਰ ਜੇ ਤੁਸੀਂ ਥੋੜ੍ਹਾ ਬਹੁਤ ਵੀ ਐਨਾਲਿਸਿਸ ਕੀਤਾ ਹੋਵੇ ਤਾਂ ਇਹ ਦੌਰ ਡਿਗਰੀਆਂ ਦਾ ਨਹੀਂ, ਸਗੋਂ ਸਕਿੱਲ ਦਾ ਦੌਰ ਹੈ, ਜਿਵੇਂ ਵੀਡੀਓ ਐਡੀਟਿੰਗ, ਵੈਬ ਡਿਵੈਲਪਮੈਂਟ ਵਗੈਰਾ ਵਗੈਰਾ। Step three, budgeting your money. ਤੁਹਾਡੀ ਜੋ ਵੀ ਇਨਕਮ ਹੈ, ਉਸ ਅਕੋਰਡਿੰਗ ਤੁਹਾਨੂੰ ਬਜਟਿੰਗ ਕਰਨਾ ਆਉਣਾ ਚਾਹੀਦਾ ਹੈ, ਨਹੀਂ ਤਾਂ ਤੁਸੀਂ ਮਹੀਨੇ ਵਿੱਚ ਜਿੰਨਾ ਕਮਾਓਗੇ ਓਨਾ ਹੀ ਖਰਚ ਕਰ ਦੇਵੋਗੇ। ਜੇ ਕੋਈ ਬੰਦਾ ਇਹ ਸੋਚੇ ਕਿ ਸੈਲਰੀ ਆਉਣ ਤੋਂ ਬਾਅਦ ਉਹ ਆਪਣੇ ਬਿਲਸ ਅਤੇ ਐਕਸਪੈਂਸਸ ਪੂਰੇ ਕਰਕੇ ਸੇਵਿੰਗਸ ਕਰੇਗਾ, ਤਾਂ ਇੱਦਾਂ ਕਦੀ ਨਹੀਂ ਹੋਵੇਗਾ। ਇਸ ਲਈ ਤੁਹਾਨੂੰ ਆਪਣੀ ਸੇਵਿੰਗਸ ਨੂੰ ਆਟੋਮੇਸ਼ਨ ਤੇ ਪਾਉਣਾ ਚਾਹੀਦਾ ਹੈ, ਤਾਂ ਕਿ ਅਕਾਊਂਟ ਵਿੱਚ ਪੈਸੇ ਆਉਂਦੇ ਹੀ ਉਸ ਵਿੱਚੋਂ ਕੁਝ ਪੈਸੇ ਆਟੋਮੈਟਿਕਲੀ ਸੇਵ ਹੋ ਜਾਣ। Step four, integrity of money. ਦੁਨੀਆ ਦੇ ਜਾਣੇ-ਮਾਨੇ ਇਨਵੈਸਟਰ ਵਾਰਨ ਬਫੇਟ ਦਾ ਕਹਿਣਾ ਹੈ ਕਿ ਪੈਸੇ ਇਨਵੈਸਟ ਕਰਨ ਤੋਂ ਪਹਿਲਾਂ ਤੁਹਾਨੂੰ ਉਸ ਬਿਜ਼ਨਸ ਦੀ ਇੰਟਰਿੰਸਿਕ ਵੈਲਿਊ ਬਾਰੇ ਪਤਾ ਹੋਣਾ ਚਾਹੀਦਾ ਹੈ। ਇੰਟਰਿੰਸਿਕ ਵੈਲਿਊ ਚੈੱਕ ਕਰਨ ਦੇ ਚਾਰ ਤਰੀਕੇ ਹਨ, ਜਿਸ ਵਿੱਚੋਂ ਪਹਿਲਾ ਤਰੀਕਾ ਹੈ ਨੀਸ਼। ਜੇ ਤੁਸੀਂ ਕਿਸੇ ਪ੍ਰੋਡਕਟ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਅਜਿਹਾ ਪ੍ਰੋਡਕਟ ਚੁਣੋ ਜੋ ਬੰਦੇ ਦੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਹੋਵੇ। ਸਰਦੀ, ਗਰਮੀ, ਮੈਦਾਨ, ਪਹਾੜ, ਕਿਤੇ ਵੀ ਰਹਿ ਰਹੇ ਵਿਅਕਤੀ ਨੂੰ ਹਮੇਸ਼ਾ ਉਸ ਬਿਜ਼ਨਸ ਦੀ ਲੋੜ ਹੋਵੇ। ਫਿਰ ਹੀ ਤਾਂ ਚੰਗੇ ਤੋਂ ਚੰਗੇ ਅਤੇ ਮਾੜੇ ਤੋਂ ਮਾੜੇ ਸਮੇਂ ਵਿੱਚ ਉਹ ਪ੍ਰੋਡਕਟ ਤੁਹਾਨੂੰ ਪ੍ਰੋਫਿਟ ਕਮਾ ਕੇ ਦੇ ਸਕੇਗਾ।
ਇਸ ਦਾ ਐਗਜ਼ਾਮਪਲ ਉਹਨਾਂ ਨੇ ਆਪਣੀ ਇਨਵੈਸਟਮੈਂਟ ਨਾਲ ਦਿੱਤਾ, ਜੋ ਹੈ ਕੋਕਾ ਕੋਲਾ। ਕੋਕਾ ਕੋਲਾ ਇੱਕਮਾਤਰ ਅਜਿਹਾ ਸੌਫਟ ਡਰਿੰਕ ਹੈ ਜੋ ਲੋਕਾਂ ਦੀ ਜ਼ਿੰਦਗੀ ਵਿੱਚ ਵਸ ਚੁੱਕਾ ਹੈ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਾ ਕੇ ਜੇ ਕੋਈ ਵਿਅਕਤੀ ਸੌਫਟ ਡਰਿੰਕ ਮੰਗੇਗਾ ਤਾਂ ਉਸ ਦੇ ਮੂੰਹ ਤੇ ਕੋਕਾ ਕੋਲਾ ਦਾ ਨਾਮ ਹੀ ਆਵੇਗਾ। ਦੋਸਤਾਂ ਨਾਲ ਸਮਾਂ ਬਿਤਾਉਣ ਤੋਂ ਲੈ ਕੇ ਇੰਪੋਰਟੈਂਟ ਮੀਟਿੰਗ ਤੋਂ ਬਾਅਦ ਪਾਰਟੀ ਕਰਨ ਤੱਕ ਕੋਕਾ ਕੋਲਾ ਦਾ ਦਿਖਣਾ ਇੱਕ ਸਫਲ ਬਿਜ਼ਨਸ ਦੀ ਨਿਸ਼ਾਨੀ ਹੈ। ਇਸ ਤੋਂ ਇਲਾਵਾ ਕੰਪਨੀ ਨੇ ਇਸ ਦਾ ਪ੍ਰਚਾਰ ਵੀ ਕੁਝ ਇਸ ਤਰ੍ਹਾਂ ਕੀਤਾ ਹੈ ਕਿ ਠੰਡਾ ਮਤਲਬ ਕੋਕਾ ਕੋਲਾ, ਯਾਨੀ ਜ਼ਿੰਦਗੀ ਵਿੱਚ ਜਦੋਂ ਵੀ ਤੁਹਾਨੂੰ ਠੰਡਾ ਪੀਣ ਦਾ ਮਨ ਕਰੇਗਾ ਤਾਂ ਤੁਹਾਡੇ ਦਿਮਾਗ ਵਿੱਚ ਕੋਕਾ ਕੋਲਾ ਹੀ ਆਵੇਗਾ। ਇਹੀ ਕਾਰਨ ਹੈ ਕਿ ਹਾਈ ਫਾਈਨੈਂਸ਼ੀਅਲ ਆਈਕਿਊ ਵਾਲੇ ਵਾਰਨ ਬਫੇਟ ਨੇ ਇਸ ਕੰਪਨੀ ਵਿੱਚ ਬਹੁਤ ਵੱਡਾ ਇਨਵੈਸਟਮੈਂਟ ਕੀਤਾ। ਦੂਸਰਾ ਤਰੀਕਾ ਹੈ ਲੈਵਰੇਜਸ। ਮੰਨ ਲਓ ਤੁਸੀਂ ਇੱਕ ਟੀਚਰ ਹੋ ਅਤੇ ਤੁਸੀਂ ਕੰਪੀਟੀਟਿਵ ਐਗਜ਼ਾਮ ਲਈ ਬੱਚਿਆਂ ਨੂੰ ਪੜ੍ਹਾਉਂਦੇ ਹੋ। ਕੁਝ ਬੱਚਿਆਂ ਨੂੰ ਤੁਸੀਂ ਉਹਨਾਂ ਦੇ ਘਰ ਪੜ੍ਹਾਉਣ ਲਈ ਜਾਂਦੇ ਹੋ ਅਤੇ ਬਾਕੀਆਂ ਨੂੰ ਕੋਚਿੰਗ ਸੈਂਟਰ ਵਿੱਚ ਹੀ ਪੜ੍ਹਾਉਂਦੇ ਹੋ, ਪਰ ਇੰਨੇ ਵਿੱਚ ਵੀ ਤੁਹਾਡੀ ਪੂਰਤੀ ਨਹੀਂ ਹੋ ਰਹੀ, ਕਿਉਂਕਿ ਤੁਹਾਡੇ ਉੱਤੇ ਇੱਕ ਲਿਮਿਟੇਸ਼ਨ ਹੈ ਕਿ ਤੁਸੀਂ ਦਿਨ ਵਿੱਚ ਸਿਰਫ ਇੰਨੇ ਬੱਚਿਆਂ ਨੂੰ ਹੀ ਫਿਜ਼ੀਕਲੀ ਜਾ ਕੇ ਪੜ੍ਹਾ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਸਰੀਰ ਦੀ ਵੀ ਇੰਨੀ ਕਪੈਸਿਟੀ ਹੀ ਹੈ। ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਤੁਹਾਡੇ ਦਿਮਾਗ ਵਿੱਚ ਇੱਕ ਆਈਡੀਆ ਆਇਆ, ਕਿਉਂ ਨਾ ਇਸ ਨੂੰ ਆਟੋਮੈਟਿਕ ਮੋਡ ਤੇ ਸੈੱਟ ਕੀਤਾ ਜਾਵੇ। ਤਾਂ ਤੁਸੀਂ ਫਟਾਫਟ ਜਾ ਕੇ ਇੱਕ YouTube channel ਬਣਾਇਆ ਅਤੇ ਆਪਣੀਆਂ ਕਲਾਸਿਸ ਨੂੰ ਰਿਕਾਰਡ ਕਰਕੇ ਵੀਡੀਓਜ਼ ਅਪਲੋਡ ਕਰ ਦਿੱਤੀਆਂ। ਤਾਂ ਇਸ ਤਰ੍ਹਾਂ ਤੁਹਾਡੇ ਉੱਤੋਂ ਟਾਈਮ ਅਤੇ ਕੁਆਂਟੀਟੀ ਦੋਨਾਂ ਦੀ ਲਿਮਿਟੇਸ਼ਨ ਖਤਮ ਹੋ ਗਈ। ਤੁਹਾਨੂੰ ਇੱਕ ਤਰ੍ਹਾਂ ਦੀ ਲਿਵਰੇਜ ਮਿਲ ਗਈ ਕਿ ਤੁਸੀਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਰਹਿ ਕੇ ਪੜ੍ਹਾ ਸਕਦੇ ਹੋ। ਅਤੇ ਦੂਸਰਾ, ਜਦੋਂ ਤੁਸੀਂ ਸੌ ਰਹੇ ਹੋਵੋਗੇ ਜਾਂ ਛੁੱਟੀਆਂ ਇੰਜੋਏ ਕਰ ਰਹੇ ਹੋਵੋਗੇ ਤਾਂ ਵੀ ਤੁਹਾਡੀਆਂ ਵੀਡੀਓਜ਼ ਤੁਹਾਡੇ ਲਈ ਕੰਮ ਕਰ ਰਹੀਆਂ ਹੋਣਗੀਆਂ ਅਤੇ ਤੁਹਾਨੂੰ ਪੈਸੇ ਕਮਾ ਕੇ ਦੇ ਰਹੀਆਂ ਹੋਣਗੀਆਂ। ਤੀਸਰਾ ਤਰੀਕਾ ਹੈ ਐਕਸਪੈਂਡੇਬਿਲਟੀ, ਯਾਨੀ ਤੁਸੀਂ ਜਿਸ ਵੀ ਪ੍ਰੋਡਕਟ ਜਾਂ ਸਰਵਿਸ ਨੂੰ ਇਨਵੈਸਟਮੈਂਟ ਲਈ ਚੁਣ ਰਹੇ ਹੋ ਉਸ ਦੀ ਐਕਸਪੈਂਡੇਬਿਲਟੀ ਜ਼ਿਆਦਾ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ, ਕਿਉਂਕਿ ਜਿੰਨੇ ਜ਼ਿਆਦਾ ਲੋਕਾਂ ਕੋਲ ਤੁਹਾਡਾ ਪ੍ਰੋਡਕਟ ਪਹੁੰਚੇਗਾ ਓਨੀ ਜ਼ਿਆਦਾ ਤੁਹਾਡੀ ਸੇਲ ਹੋਵੇਗੀ ਅਤੇ ਓਨਾ ਹੀ ਜ਼ਿਆਦਾ ਤੁਹਾਡੇ ਹੱਥ ਵਿੱਚ ਆਉਣ ਵਾਲਾ ਮੁਨਾਫਾ ਹੋਵੇਗਾ। ਚੌਥਾ ਯਾਨੀ ਆਖਰੀ ਤਰੀਕਾ ਹੈ ਪ੍ਰੈਡਿਕਟੇਬਿਲਿਟੀ। ਵਾਰਨ ਬਫੇਟ ਦਾ ਮੰਨਣਾ ਹੈ ਕਿ ਲੌਂਗ ਟਰਮ ਵਿੱਚ ਉਹੀ ਪ੍ਰੋਡਕਟ ਸਰਵਾਈਵ ਕਰ ਸਕਦੇ ਹਨ ਜਿਨ੍ਹਾਂ ਦਾ ਰੈਵਨਿਊ ਤੁਸੀਂ ਪ੍ਰੈਡਿਕਟ ਕਰ ਸਕਦੇ ਹੋ, ਯਾਨੀ ਮੌਸਮ ਕਿੱਦਾਂ ਦਾ ਵੀ ਹੋਵੇ, ਹਾਲਾਤ ਜਿੱਦਾਂ ਮਰਜ਼ੀ ਹੋਣ, ਉਸ ਬਿਜ਼ਨਸ ਵਿੱਚੋਂ ਜਨਰੇਟ ਹੋਣ ਵਾਲਾ ਕੈਸ਼ ਫਲੋ ਕਦੇ ਰੁਕਣਾ ਨਹੀਂ ਚਾਹੀਦਾ, ਕਿਉਂਕਿ ਜਿੱਥੇ ਕੈਸ਼ ਫਲੋ ਰੁਕ ਗਿਆ ਉੱਥੇ ਬਿਜ਼ਨਸ ਖਤਮ। ਦੋਸਤੋ, ਇਹ ਸਨ ਫਾਈਨੈਂਸ਼ੀਅਲ ਆਈਕਿਊ ਵਧਾਉਣ ਲਈ ਜ਼ਰੂਰੀ ਲੈਸਨਸ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, ਅੰਮ੍ਰਿਤਸਰ।